ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹਾਂ ਪਿੰਡ ਪਦਿਆਣਾ, ਡਿਸਟ੍ਰਿਕਟ ਜਲੰਧਰ ਦੇ ਵਿੱਚ, ਜਿੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਅਜਿਹੀ ਵਾਰਦਾਤ ਵਾਪਰੀ ਹੈ। ਇੱਕ ਅ, ਜਨਾਨੀ ਜਿਹਦਾ ਇੱਕ ਬੱਚਾ ਹੈਗਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿਸੇ ਹੋਰ ਦੇ ਨਾਲ ਰਿਲੇਸ਼ਨ ਦੇ ਵਿੱਚ ਆਂਦੀ ਹੈ। ਉਸ ਤੋਂ ਬਾਅਦ ਮੁੰਡੇ ਬੁਲਾ ਕੇ ਨਾਲ ਦੀ ਕੰਧ ਟਪਾ ਕੇ ਮੁੰਡਿਆਂ ਨੂੰ ਅ, ਬੰਦੇ ਉੱਤੇ ਹਮਲਾ ਕੀਤਾ ਜਾਂਦਾ। ਸੋ ਇਸ ਸਮੇਂ ਅਸੀਂ ਉਹੀ ਘਰ ਦੇ ਬਾਹਰ ਮੌਜੂਦ ਹੈ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਘਰ ਦੀਆਂ ਸਾਂਝੀਆਂ ਕਰ ਦਿੰਦੇ ਆ। ਲੋਕ ਵੀ ਤੁਸੀਂ ਦੇਖ ਸਕਦੇ ਹੋ ਇਸ ਟਾਈਮ ਇੱਥੇ ਸਾਰੇ ਇਕੱਠੇ ਆ। ਜਿਨ੍ਹਾਂ ਦੇ ਨਾਲ ਆ ਸਾਰੀ ਗੱਲਬਾਤ ਹੋਈ ਸੀ, ਉਹਨਾਂ ਦੇ ਨਾਲ ਵੀ ਸਾਰੀ ਇੱਕ ਵਾਰੀ ਗੱਲਬਾਤ ਕਰ ਲੈਂਦੇ ਆ। ਪੁੱਤਰ, ਕੀ ਤੁਹਾਡਾ ਨਾਮ ਹੈ ਤੇ ਕੀ ਸਾਰੀ ਗੱਲਬਾਤ ਹੋਈ ਹੈ?
ਸੁਖਵਿੰਦਰ ਸਿੰਘ ਮੇਰਾ ਨਾਮ।
ਹੂੰ।
ਹਾਂਜੀ ਸਰ, ਐਕਚੁਅਲੀ ਮੁੰਡਾ ਆਇਆ ਸੀ ਅੱਠ ਤਰੀਕ, ਅੱਠ ਨਵੰਬਰ ਨੂੰ, ਗਿਆਰ੍ਹਵੇਂ ਮਹੀਨੇ ਦੀ ਅੱਠ ਤਰੀਕ ਨੂੰ ਆਇਆ।
ਭਾਜੀ, ਤੁਹਾਡਾ ਵਿਆਹ ਕਦੋਂ ਹੋਇਆ ਸੀਗਾ? ਕੁੜੀ ਕੌਣ ਹੈ? ਕੀ ਤਸਵੀਰਾਂ, ਕੀ ਸਾਰੀ ਸਾਰੀ ਗੱਲਬਾਤ ਸਾਰੀ ਦੱਸ ਦਿਓ ਇੱਕ ਵਾਰੀ।
ਦੋ ਹਜ਼ਾਰ ਸੱਤ ਵਿੱਚ, ਹਾਂਜੀ, ਦੋ ਹਜ਼ਾਰ ਸੱਤ, ਦਸੰਬਰ ਦੋ ਹਜ਼ਾਰ ਸੱਤ ਦੇ ਵਿੱਚ ਕੋਰਟ ਮੈਰਿਜ। ਹਾਂਜੀ, ਦੋ ਹਜ਼ਾਰ ਸੱਤ ਵਿੱਚ ਦਸੰਬਰ ਮਹੀਨਾ ਕੋਰਟ ਮੈਰਿਜ ਹੋਈ ਸੀ ਸਰ।
ਹੂੰ ਹੂੰ
ਹਾਂਜੀ।
ਭਾਜੀ, ਜਦੋਂ ਵਿਆਹ ਹੋਇਆ ਉਸ ਤੋਂ ਬਾਅਦ ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੀ ਜਿਹੜੀ ਘਰ ਵਾਲੀ ਉਹਦੀ ਕਿਸੇ ਹੋਰ ਨਾਲ ਗੱਲਬਾਤ ਹੈ?
ਦੋ ਹਜ਼ਾਰ ਇੱਕੀ ਵਿੱਚ, ਸਤੰਬਰ ਦੋ ਹਜ਼ਾਰ ਇੱਕੀ ਵਿੱਚ ਓਨਲੀ ਆਈ ਮੈਂ ਇਹੀ ਇਹਨੂੰ ਡਾਇਲੋਗ ਬੋਲਿਆ ਵੀ ਜਾਣੀ ਕਿ ਮੈਨੂੰ ਸ਼ੱਕ ਆ, ਸ਼ੱਕ ਦਾ ਸ਼ੱਕ ਹੀ ਗਿਆ ਵੀ ਜਾਣੀ ਕਿ ਉਹਨੇ ਇੱਕ ਸੌ ਇਕਿਆਸੀ ਨੰਬਰ ਡਾਇਲ ਕਰ ਦਿੱਤਾ।
ਠੀਕ ਹੈ।
ਇੱਕ ਸੌ ਇਕਿਆਸੀ ਨੰਬਰ ਤੇ ਬਾਅਦ ਰਾਵਲਪਿੰਡੀ ਪੁਲਿਸ ਸੀਗੀ ਉੱਧਰ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸੀ।
ਹੂੰ।
ਉਸ- ਉਹਨਾਂ ਨੇ ਕਿਹਾ ਵੀ ਜਾਣੀ ਕਿ ਫੈਸਲਾ ਇਹ ਹੋਇਆ ਵੀ ਜਾਣੀ ਕਿ ਦੋ ਦੋ ਮਹੀਨੇ ਸੈਪਰੇਟ ਰਹੋ। ਪੁਲਿਸ ਨੇ ਕਿਹਾ ਦੋ ਦੋ ਮਹੀਨੇ ਸੈਪਰੇਟ। ਫਿਰ ਵੀ ਮੈਂ ਦਸਾਂ ਕੁ ਦਿਨਾਂ ਬਾਅਦ ਗਿਆ ਦੇਖਣ। ਮੈਂ ਮੈਂ ਕਿਹਾ ਚੱਲ ਐਡਜਸਟਮੈਂਟ ਕਰ ਲੈਂਦੇ ਹਨਾ। ਆਪ ਗਿਆ, ਆਪ ਹੈ ਨਹੀਂ ਸੀ, ਮੁੰਡਾ ਘਰ ਮਿਲਿਆ ਸੀ। ਮੁੰਡਾ ਛੁੱਟੀ ਸੀ ਅੱਜ, ਸੰਡੇ ਸੀਗੇ, ਸੰਡੇ ਸੀ ਹਾਂ। ਮੁੰਡਾ ਘਰ ਮਿਲਿਆ ਤੇ ਮੁੰਡੇ ਨੇ ਫੋਨ ਮੈਨੂੰ ਕੰਨ ਨੂੰ ਲਾਤਾ। ਉਹ ਫੋਨ ਆਪਣੀ ਮਦਰ ਨੂੰ ਲਾਤਾ ਸੀ ਉਹਨੇ, ਮੈਨੂੰ ਪਤਾ ਨਹੀਂ ਸੀ। ਮੈਂ ਚਲੋ ਗੱਲ ਕਰ ਲਈ। ਕਹਿੰਦੇ ਤੈਨੂੰ ਐਸਐਸਪੀ ਦੇ ਜਾਣੀ ਕਿ ਟਿਕਾਉਣਾ, ਜਾਣੀ ਕਿ ਸ਼ਿਕਾਇਤ ਲਾ ਕੇ, ਤੂੰ ਕਹਿੰਦੇ ਇੱਥੇ ਕਿੱਦਾਂ ਵੜਿਆ, ਜਾਣੀ ਕਿ ਜਾਂ ਕਿੱਦਾਂ।
ਹੂੰ।
ਉਸ ਤੋਂ ਬਾਅਦ ਆਫਟਰ ਦਸ ਡੇਜ਼ ਦੇ ਵਿੱਚ ਵਿੱਚ ਜਾਣੀ ਕਿ ਮੈਨੂੰ ਸੰਮਣ ਆ ਗਿਆ ਕੋਰਟ ਦੇ ਵਿੱਚੋਂ।
ਠੀਕ ਹੈ।
ਕੋਰਟ ਦੇ ਵਿੱਚੋਂ ਸੰਮਣ ਜਿਸ ਵੇਲੇ ਆਏ ਤੇ ਮੈਂ ਜਾਣੀ ਕਿ ਝਟਕਾ ਜਿਹਾ ਤਾਂ ਲੱਗਦਾ ਹੀ ਆ ਪਹਿਲਾਂ ਵੀ ਜਾਣੀ ਕਿ। ਹਾਂਜੀ, ਤੇ
ਹੂੰ ਉਸ ਤੋਂ ਬਾਅਦ ਕੀ ਗੱਲਬਾਤ ਹੋਈ?
ਉਸ ਤੋਂ ਬਾਅਦ ਸੰਮਣ ਆਏ ਵੀ ਸਮ- ਅਹ ਤਰੀਕਾਂ ਕੋਰਟ ਦੇ ਵਿੱਚ ਕੇਸ ਚੱਲਦਾ ਰਿਹਾ।
ਹੂੰ ਕੌਣ ਹੈ ਉਹ ਜਨਾਨੀ, ਕੌਣ ਹੈ ਉਹ ਮੁੰਡਾ?
ਇਹ ਆ
ਇਹ ਕੌਣ ਹੈ?
ਇਹ ਪਲਵਿੰਦਰ ਕੌਰ ਜੀ।
ਤੁਹਾਡੇ ਕੀ ਲੱਗਦੇ ਆ?
ਵਾਈਫ, ਹਾਂਜੀ।
ਤੇ ਜਿਹੜੇ ਮੁੰਡੇ ਦੇ ਨਾਲ ਗੱਲਬਾਤ ਆ, ਉਹ ਮੁੰਡਾ ਕੌਣ ਹੈ?
ਸਰ, ਇਹ ਹਰਾਮ ਦੀ ਮਾਰ ਵਾ ਇਹ, ਠੀਕ ਹੈ ਜੀ। ਇਹ ਐਕਚੁਅਲੀ ਇਹਨਾਂ ਦਾ ਰੈਪੂਟੇਸ਼ਨ ਇਨ ਦਾ ਵਿਲੇਜ ਜਾਣੀ ਕਿ ਬਹੁਤ ਹੀ ਜਾਣੀ ਕਿ ਇਤਰਾਜ਼ਯੋਗ ਆ। ਕੋਈ ਵੀ ਇਹਨਾਂ ਨੂੰ ਨਾ ਜਾਣੀ ਕਿ ਕਿਤੇ ਇਨਵੀਟੇਸ਼ਨ ਨਹੀਂ ਕਰਦਾ ਹੈਗਾ ਇਹਨਾਂ ਨੂੰ। ਇੰਨਾ ਇਹਨਾਂ ਦਾ ਰਿਕਾਰਡ ਖਰਾਬ ਆ, ਬਹੁਤ ਜ਼ਿਆਦਾ ਰਿਕਾਰਡ ਖਰਾਬ ਇਹਨਾਂ ਦਾ, ਇਸ ਫੈਮਿਲੀ ਦਾ। ਮਾਟੇ ਦੀ ਮਦਰ ਵੀ ਹੁਣ ਮੇਰੇ ਕੋਲ ਟੈਨਸ਼ਨ ਦੇ ਵਿੱਚ ਆ ਕੇ ਉਹਦੀ ਡੈਥ ਹੋ ਗਈ ਆ, ਕਿਉਂਕਿ ਪੁਲਿਸ ਨੇ ਇੱਕ ਵਾਰੀ ਉੱਧਰ ਰੈਕੀ ਕੀਤੀ ਨਾ।
ਤੇ ਰਿਕਾਰਡ ਬਹੁਤ ਖਰਾਬ ਆ ਸਰ ਇਹਨਾਂ ਦਾ, ਫੈਮਿਲੀ ਰਿਕਾਰਡ ਬਹੁਤ ਖਰਾਬ ਆ।
ਚਲੋ, ਜਦੋਂ ਤੁਹਾਡੀ ਲੇਡੀਜ਼ ਦੀ ਇਸ
ਪਰ ਪਰ ਲੋਕਾਂ ਦੇ ਕਹਿਣ ਤੇ ਮੈਂ ਆਪ ਨਹੀਂ ਸ਼ੋਰ ਹੈਗਾ, ਲੋਕਾਂ ਦੇ ਲੋਕਾਂ ਦੇ ਵਿੱਚ ਜਾਣੀ ਕਿ ਹਵਾ ਹੈ ਵੀ ਜਾਣੀ ਕਿ ਇਹਨਾਂ ਦਾ ਰਿਕਾਰਡ ਖਰਾਬ ਆ।
ਚਲੋ ਲੇਡੀਜ਼ ਦੀ ਜਿਹੜੀ ਇਹਦੇ ਅ, ਬੰਦੇ ਨਾਲ ਜਿਹੜੀ ਗੱਲਬਾਤ ਹੈਗੀ ਹੈ, ਜਿਸ ਤਰ੍ਹਾਂ ਦੱਸਿਆ, ਉਸ ਤੋਂ ਬਾਅਦ ਡਿਵੋਰਸ ਕੇਸ ਜਿਹੜਾ ਲਗਾ ਦਿੱਤਾ ਆ। ਹੁਣ ਅਜਿਹੀ ਇਦਾਂ ਦੀ ਕਿਹੜੀ ਗੱਲਬਾਤ ਹੋ ਗਈ ਕਿ ਤੁਹਾਡੇ ਘਰ ਦੀਆਂ ਕੰਧਾਂ ਟੱਪ ਕੇ ਤੁਹਾਡੇ ਤੇ ਹਮਲਾ ਕੀਤਾ ਗਿਆ?
ਐਕਚੁਅਲੀ ਮੇਰਾ ਮੁੰਡਾ ਅੱਠ ਤਰੀਕ ਨੂੰ ਆਇਆ ਸੀ, ਫੁਟੇਜ ਵੀ ਹੈਗੀ ਆ ਕੈਮਰੇ ਦੀ ਫੁਟੇਜ, ਮੈਂ ਪਹਿਲਾਂ ਹੀ ਨੋਟ ਕਰ ਲਈ ਸੀ।
ਹੂੰ
ਮੁੰਡਾ ਅੱਠ ਤਰੀਕ ਨੂੰ ਆਇਆ ਸੀ ਤੇ ਦਸ ਦਿਨ ਮੇਰੇ ਕੋਲ ਰਿਹਾ। ਪਹਿਲਾਂ ਪੁਲਿਸ ਆਉਂਦੀ ਰਹੀ, ਅੱਠ ਤਰੀਕ ਨੂੰ ਪੁਲਿਸ ਆਈ ਇੱਕ ਵਾਰੀ ਸ਼ਾਮ ਨੂੰ, ਤੇ ਮੁੰਡੇ ਨੂੰ ਧੋਖੇ ਨਾਲ ਲੈ ਕੇ ਜਾ- ਜਾਣ ਦੀ ਕੋਸ਼ਿਸ਼ ਕੀਤੀ, ਅਸੀਂ ਨਹੀਂ ਜਾਣ ਦਿੱਤਾ।
ਹੂੰ
ਅਸੀਂ ਕਿ ਥਾਣੇ ਵੀ ਨਹੀਂ ਅਸੀਂ ਗਏ, ਥਾਣੇ ਬੁਲਾਉਂਦੇ ਸੀ। ਮੈਂ ਕਿਹਾ ਮੁੰਡਾ ਇਹਨਾਂ ਨੇ ਕੈਪਚਰ ਕਰ ਲੈਣਾ, ਕਹਿੰਦਾ ਸਾਡੇ ਹਵਾਲੇ ਮੁੰਡਾ ਹੈਗਾ ਆ, ਕੋਈ ਗੱਲ ਨਹੀਂ ਤਾਂ ਫੈਸਲਾ ਕਰ ਲਵਾਂਗੇ ਇਹਨਾਂ ਦਾ।
ਹੂੰ ਹੂੰ
ਮੇਰਾ ਆਲਰੇਡੀ ਪਹਿਲਾਂ ਹੀ ਕੋਰਟ ਦੇ ਵਿੱਚ ਜੀ ਡਬਲਿਊ ਕੇਸ ਚੱਲਦਾ ਹੈਗਾ ਜੀ, ਠੀਕ ਆ ਜੀ। ਉਸ ਤੋਂ ਬਾਅਦ ਬਾਰਾਂ ਤਰੀਕ ਨੂੰ ਰਾਵਲਪਿੰਡੀ ਦੀ ਪੁਲਿਸ ਆਈ, ਠੀਕ ਆ ਜੀ। ਉਹਨਾਂ ਨੂੰ ਵੀ ਹਕੀਕਤ ਦਾ ਪਤਾ ਲੱਗਾ, ਉਹਨਾਂ ਨੂੰ ਵੀ ਹਕੀਕਤ ਦਾ ਪਤਾ ਲੱਗਾ।
ਹੂੰ
ਤੇ ਆ ਮੇਰਾ ਮੁੰਡਾ ਜੀ,
ਹੂੰ
ਠੀਕ ਹੈ, ਉਹਨਾਂ ਨੂੰ ਵੀ ਹਕੀਕਤ ਦਾ ਪਤਾ ਲੱਗਾ, ਉਹ ਵੀ ਜਾਣੀ ਕਿ ਮੁੜ ਗਏ। ਪੁਲਿਸ ਵਾਲਿਆਂ ਨੇ ਵੀ ਕੋਈ ਐਕਸ਼ਨ ਨਹੀਂ ਲਿਆ ਵੈਸੇ ਪੁਲਿਸ।
ਨਹੀਂ, ਜਦੋਂ ਮੁੰਡਾ ਤੁਹਾਡੇ ਘਰ ਆਇਆ, ਮੁੰਡੇ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ, ਉਹਨੇ ਕੋਈ ਦੱਸਿਆ?
ਹਾਂਜੀ, ਕਾਫੀ ਉਹਨੇ ਜਾਣੀ ਕਿ ਇਨਫੋਰਮੇਸ਼ਨ ਦਿੱਤੀ ਇਹਦੇ ਰਿਗਾਰਡਿੰਗ।
ਕੀ ਕਹਿੰਦਾ?
ਇਹ ਕਹਿੰਦੇ ਜਾਣੀ ਕਿ ਮਾਂ ਮੇਰੀ ਗਲਤ ਆ, ਜਾਣੀ ਕਿ ਮੈਨੂੰ ਕੁੱਟਦਾ ਮਾਰਦਾ ਇਹ ਭੋਲੂ ਨਾਂ ਦਾ ਮੁੰਡਾ, ਇਹ ਇਹ ਮੁੰਡਾ, ਠੀਕ ਹੈ ਜੀ, ਕੁੱਟਦਾ ਮਾਰਦਾ, ਸ਼ੂਗਰ ਦਾ ਪੇਸ਼ੈਂਟ ਆ ਮੇਰਾ ਮੁੰਡਾ।
ਕਿਹੜਾ ਮੁੰਡਾ?
ਜਿਹੜੇ ਮੈਂ ਇੱਧਰ ਆਪਣੇ ਘਰ ਸੈਪਰੇਟ ਹੋ ਗਿਆ ਸੀ, ਉੱਤੋਂ ਜਾਣੀ ਕਿ ਇੱਧਰ ਆ ਗਿਆ ਸੀ ਆਪਣੇ ਘਰ ਪਧਿਆਣੇ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਮੁੰਡਾ ਸ਼ੂਗਰ ਦਾ ਪੇਸ਼ੈਂਟ ਹੋ ਗਿਆ, ਉਹਨੂੰ ਵੀ ਕੁੱਟਮਾਰ ਕਰ ਰਿਹਾ। ਮੁੰਡਾ ਆਪ ਵੀ ਬਿਆਨ ਦੇ ਰਿਹਾ ਪੁਲਿਸ ਮੂਹਰੇ ਸਰ, ਪੁਲਿਸ ਮੂਹਰੇ ਆਪ।
ਤੇ ਪੁਲਿਸ ਨੇ ਤੁਹਾਡੀ ਸੁਣਵਾਈ ਨਹੀਂ ਕੀਤੀ? ਤੁਸੀਂ ਹੁਣ ਜਿਹੜਾ ਪਰਚਾ ਦਰਜ ਕੀਤਾ, ਉਹਦੇ ਵਿੱਚ ਕੀ ਤੁਹਾਡੇ ਬਿਆਨ ਸੀਗੇ, ਕੀ ਸਾਰੀ ਗੱਲਬਾਤ ਹੋਈ ਹੈ, ਕਿਹੜੀਆਂ ਧਾਰਾਂ ਲਾਈਆਂ ਗਈਆਂ?
ਨਹੀਂ ਸਰ, ਨਹੀਂ। ਧਾਰਾ ਇੱਕ ਸੌ ਸਤਾਰਾਂ ਦੀ ਦੋ, ਇੱਕ ਸੌ ਪੰਦਰਾਂ ਦੀ ਦੋ, ਤਿੰਨ ਸੌ ਇਕਵੰਜਾ ਦੀ ਦੋ ਤੇ ਇੱਕ ਹੋਰ ਆ ਤਿੰਨ ਦੀ ਪੰਜ ਆ, ਪਤਾ ਕੁਛ ਇਸ ਤਰ੍ਹਾਂ। ਬਟ ਜੋ ਟ੍ਰੈਸਪਾਸ ਦਾ ਹਾਊਸ, ਯਾਨੀ ਕਿ ਟ੍ਰੈਸਪਾਸ ਕੀਤਾ ਨਾ ਹਾਊਸ ਨੂੰ by using the other building neighbour, ਠੀਕ ਹੈ, ਤੇ ਉਹ ਜਾਣੀ ਕਿ ਪਰਚਾ ਨਹੀਂ, ਉਹਦੇ ਵਿੱਚ ਧਾਰਾ ਇਹ ਨਹੀਂ ਲੱਗੀ, ਸੈਕਸ਼ਨ ਇਹ ਨਹੀਂ ਲੱਗਾ, ਬੀ ਐਨ ਐਸ ਤਿੰਨ ਸੌ ਤੇਤੀ।
ਤੇ ਤੁਸੀਂ ਕਿਹਾ ਨਹੀਂ ਕਿ ਚਾਰ ਸੌ ਬਵੰਜਾ ਕਿਉਂ ਨਹੀਂ ਲਾਈ, ਜਿਹੜੀ ਹੁਣ ਬੀਐਨਐਸ ਦੇ ਵਿੱਚ ਤਬਦੀਲ ਕਰ ਦਿੱਤੀ ਗਈ ਹੈ? ਪੁੱਛਿਆ ਨਹੀਂ ਤੁਸੀਂ ਉਹਨਾਂ ਤੋਂ?
ਹਾਂਜੀ ਹਾਂਜੀ ਹਾਂਜੀ, ਉਹੀ ਉਹੀ ਕਹਿ ਰਿਹਾ ਮੈਂ, ਚਾਰ ਸੌ ਬਵੰਜਾ ਨਹੀਂ ਲੱਗੀ, ਹੁਣ ਉਹਨੂੰ ਤਿੰਨ ਸੌ ਤੇਤੀ ਕਹਿੰਦੇ ਆ, ਉਹ ਨਹੀਂ ਲਾਈ।
ਹੂੰ
ਪੁੱਛਿਆ ਉਹਨਾਂ ਨੂੰ, ਪੁੱਛਿਆ ਉਹਨਾਂ ਨੂੰ, ਕਹਿੰਦੇ ਨਹੀਂ ਤੁਹਾਡੇ ਬ੍ਰਦਰ ਦਾ ਘਰ ਆ, ਬਟ ਜੁਆਇੰਟ ਪਲਾਟ ਤਾਂ ਇੱਕੋ ਆ, ਕੋਈ ਨਾਂ ਨਹੀਂ ਹੈਗਾ ਕਿਸੇ ਦੇ ਘਰ ਜਾਂ ਕਿੱਦਾਂ ਕੁਛ ਵੀ, ਇਕੱਠੇ ਆ ਅਸੀਂ।
ਤੁਸੀਂ ਪੁੱਛਿਆ ਨਹੀਂ ਕਿਉਂ ਨਹੀਂ ਲਾਈ?
ਹਾਂਜੀ, ਕਹਿੰਦੇ ਬ੍ਰਦਰ ਦਾ ਘਰ ਆ, ਯਾਨੀ ਕਿ ਬ੍ਰਦਰ ਦਾ ਘਰ। ਹਾਂਜੀ, ਉਸ ਘਰ ਵੀ ਮੈਂ ਗਏ, ਉਧਰ ਮੈਂ ਲੋਕ ਲਾ ਕੇ ਆਇਆ ਸੀ ਅਜੇ, ਬਸ ਇੱਧਰ ਚਾਬੀ ਫੜਾਉਣ ਆਇਆ ਸੀ ਆਪਣੀ ਭਾਬੀ ਉਹਨਾਂ ਨੂੰ, ਤੇ ਮੁੰਡਾ ਹੀ ਮੇਰੇ ਨਾਲ ਸੀਗਾ।
ਉਹਨਾਂ ਨੂੰ ਇੰਨਾ ਪੁੱਛਣਾ ਸੀ ਨਾ ਕਿ ਜੇ ਕੋਈ ਬੰਦਾ ਕਿਰਾਏ ਦੇ ਮਕਾਨ ਦੇ ਵਿੱਚ ਵੀ ਰਹਿੰਦਾ ਵਾ, ਜਦ ਤੱਕ ਉਹ ਕਿਰਾਇਆ ਦਿੰਦਾ ਪਿਆ ਤਦ ਤੱਕ ਉਸ ਮਕਾਨ ਦਾ ਮਾਲਕ ਉਹੀ ਹੁੰਦਾ ਆ।
ਹਾਂਜੀ,
ਹੁਣ ਇਹ ਤਾਂ ਹੈ ਨਹੀਂ ਕਿਸੇ ਦੇ ਘਰ ਦੇ ਅੰਦਰ ਕੋਈ ਵੜ ਕੇ ਉਸ ਨੂੰ ਕੁੱਟਮਾਰ ਕਰ ਦੂਗਾ ਤੇ ਉਹ ਕਹੂਗਾ ਤੂੰ ਕਿਰਾਏ ਦੇ ਮਕਾਨ ਤੇ ਰਹਿੰਦਾ, ਚਾਰ ਸੌ ਬਵੰਜਾ ਲੱਗਣੀ, ਕਿਰਾਇਆ ਦੇ ਰਿਹਾ ਤਦ ਤੱਕ ਤਾਂ ਤੁਹਾਡਾ ਹੀ ਹੈ। ਤੇ ਜੇ ਤੁਹਾਡੇ ਭਰਾ ਦਾ ਘਰ ਆ, ਉਹਨੂੰ ਕੋਈ ਆਬਜੈਕਸ਼ਨ ਨਹੀਂ, ਤਾਂ ਵੀ ਉਹ ਘਰ ਤੁਹਾਡਾ ਹੀ ਹੋਇਆ ਫਿਰ।
But no any sir satisfactory ਜਾਣੀ ਕਿ ਰਿਜ਼ਲਟ, ਜਾਣੀ ਕਿ ਪੁਲਿਸ ਵੱਲੋਂ ਕੋਈ ਜਾਣੀ ਕਿ ਰਿਸਪੌਂਸ, ਕੋਈ ਸੈਟੀਸਫੈਕਸ਼ਨ ਨਹੀਂ ਹੋਈ ਸਰ। ਐਵੇਂ ਖੱਜਲ ਖਰਾਬੀ ਜਿਹੀ ਹੋਈ ਆ ਕਈ ਵਾਰ। ਕਈ ਅਹ, ਅੰਗਰੇਜ਼ ਨਾਂ ਦਾ ਏਐਸਆਈ ਸਰ, ਉਹਨਾਂ ਕੋਲ ਕੇਸ ਸੀਗਾ ਮੇਰਾ, ਉਹ ਸੱਤ ਦਿਨ ਤਾਂ ਇੱਦਾਂ ਹੀ ਲੰਘਾ ਤੇ, ਜਾਣੀ ਕਿ ਫੇਰ ਮੈਂ ਨਿਊਜ਼ ਦੇ ਵਿੱਚ ਖਬਰ ਛਾਪੀ, ਫੇਰ ਉਹਨਾਂ ਨੇ ਜਾਣੀ ਕਿ ਐਫ ਆਈ ਆਰ ਕੱਟ ਲਈ, ਠੀਕ ਆ ਜੀ।
ਉਸ ਤੋਂ ਬਾਅਦ ਐਫ ਆਈ ਆਰ ਕੱਟੀ ਤੇ ਉਸ ਤੋਂ ਬਾਅਦ ਕੋਈ ਐਕਸ਼ਨ ਨਹੀਂ। ਕਹਿੰਦੇ ਜਾਣੀ ਕਿ ਨੱਬੇ ਦਿਨ ਦਾ ਕੁਛ ਹੋਊਗਾ ਹੋਊਗਾ ਪੀਰੀਅਡ ਕੁਛ। ਮੈਂ
ਨੱਬੇ ਦਿਨ ਦਾ ਪੀਰੀਅਡ ਜਿਹੜਾ ਹੁੰਦਾ ਉਹ ਚਲਾਨ ਪੇਸ਼ ਕਰਨ ਦਾ ਹੁੰਦਾ ਹੈ, ਨਾ ਕਿ ਅਰੈਸਟ ਕਰਨ ਦਾ।
ਹਾਂਜੀ ਹਾਂਜੀ ਹਾਂਜੀ, ਕੁਛ ਤਫਤੀਸ਼ ਚੱਲ ਰਹੀ ਹੈ ਜਾਂ ਕੁਛ ਇਸ ਤਰ੍ਹਾਂ ਦੀ ਹੈ ਨਾ, ਜਾਣੀ ਕਿ ਸਿਚੁਏਸ਼ਨ।
ਪਰਚਾ ਦਰਜ ਕਰਨ ਤੋਂ ਬਾਅਦ ਕਾਹਦੀ ਤਫਤੀਸ਼ ਹੈਗੀ? ਤਫਤੀਸ਼ ਤਾਂ ਪਹਿਲੇ ਹੋਏਗੀ ਨਾ, ਪਰਚਾ ਦਰਜ ਕਰਨ ਤੋਂ ਪਹਿਲੇ ਹੀ ਤਫਤੀਸ਼ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੋਈ ਗੱਲ ਨਹੀਂ ਕੀਤੀ ਉਹਨਾਂ ਨਾਲ?
ਕੀਤੀ ਸਰ ਅਸੀਂ ਗੱਲ, ਅਸੀਂ ਕਿਹਾ ਐਕਸ਼ਨ ਲਓ, ਪਰ ਕਹਿੰਦੇ ਕੋਈ ਗੱਲ ਨਹੀਂ, ਲੈ ਲਵਾਂਗੇ ਲੈ ਲਵਾਂਗੇ।
ਮਤਲਬ ਆਪਾਂ ਇਹ ਚੀਜ਼ ਕਹਿ ਸਕਦੇ ਹਾਂ ਕਿ ਜਿਹੜੇ ਮੁਲਾਜ਼ਮ ਉੱਥੇ ਕੰਮ ਕਰਨ ਦੇ ਪੜ੍ਹੇ ਲਿਖੇ ਨਹੀਂ ਹੈਗੇ, ਨੌਲੇਜ ਨਹੀਂ ਹੈਗੀ, ਬਸ ਐਵੇਂ ਖਾਨਾ ਪੂਰਤੀ ਕਰ ਦਿੰਦੇ ਆ, ਪੱਲਾ ਝਾੜਨ ਵਾਲੀ ਗੱਲ।
ਹਾਂਜੀ ਹਾਂਜੀ, ਮੈਨੂੰ ਤਾਂ ਇਸੇ ਤਰ੍ਹਾਂ ਲੱਗਾ ਸਰ। ਬਟ ਸਰ ਇਹ ਹੁਣ ਨੱਬੇ ਦਿਨ ਤੋਂ ਉੱਪਰ ਹੋ ਗਏ, ਇੱਕ ਸੌ ਪੰਜ ਛੇ ਦਿਨ ਹੋ ਗਏ ਆ, ਬਟ ਹਜੇ ਨੋ ਐਕਸ਼ਨ ਸਰ। ਮੈਂ ਫੇਰ ਵੀ ਗਿਆ ਸੀ, ਇੱਕ ਦਿਨ ਗਿਆ ਸੀ, ਮੈਂ ਗਿਆ ਸੀ ਮੈਂ ਤੁ- ਕੋਈ ਰਿਸਪੌਂਸ ਨਹੀਂ ਜਾਣੀ ਕਿ ਦਿੱਤਾ, ਕੋਈ ਜਾਣੀ ਕਿ ਸੈਟੀਸਫੈਕਟਰੀ ਰਿਜ਼ਲਟ ਨਹੀਂ ਆਇਆ।
ਸੋ ਮਹੱਲੇਦਾਰੇ ਵੀ ਇੱਥੇ ਜਿਹੜੇ ਲੋਕੀ ਆ ਦੇਖ ਸਕਦੇ ਹੋ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਈ ਤੁਹਾਡਾ?
ਪਰਮਜੀਤ।
ਭਾਜੀ, ਕਿੱਦਾਂ ਦੇ ਬੰਦੇ ਆ ਇਹ?
ਤੇ ਬੰਦੇ ਵਧੀਆ ਆ ਭਰਾਵਾ, ਪੜਿਆ ਲਿਖਿਆ ਮੁੰਡਾ। ਉਹ ਤੇ ਤਿੰਨ ਦਿਨ ਚਾਰ ਵਾਰੀ ਆਈ ਆ।
ਨਹੀਂ, ਇਹ ਤਾਂ ਨਹੀਂ ਕਿਤੇ ਜਨਾਨੀ ਦੇ ਨਾਲ ਇਹ ਵੀ ਕੁੱਟਮਾਰ ਕਰਦਾ ਸੀ ਬੰਦਾ?
ਇਹ ਨਹੀਂ ਇਹ ਨਹੀਂ ਕਰਦਾ। ਇਹ ਆਂਢ ਗੁਆਂਢ ਦੇ।
ਤੁਸੀਂ ਮਹੱਲੇ ਵਾਲੇ ਆਂਢ ਗੁਆਂਢ ਵਾਲੇ ਹੀ ਹੋ? ਕੀ ਸਾਰੀ ਗੱਲਬਾਤ ਹੋਈ, ਤੁਹਾਨੂੰ ਕਦੋਂ ਪਤਾ ਲੱਗਾ ਕਿ ਆਹ ਸਾਰੀਆਂ ਚੀਜ਼ਾਂ ਵਾਪਰ ਗਈਆਂ ਹੈਗੀਆਂ?
ਸ- ਸ- ਸਾਨੂੰ ਜਦੋਂ ਬਾਅਦ ਵਿੱਚ ਪਤਾ ਲੱਗਾ ਨਾ, ਪਹਿਲਾਂ ਕਰਕੇ ਚਲ ਗਏ ਉਹ ਕੰਮ, ਸਾਨੂੰ ਬਾਅਦ ਚ ਪਤਾ ਲੱਗਾ ਵੀ ਬਿੱਲੇ ਨੂੰ ਵੱਢ ਕੇ ਚਲ ਗਏ।
ਹੂੰ ਹੂੰ
ਫਿਰ ਅਸੀਂ ਆਏ ਤਾਂ ਫਿਰ ਇਹਨੂੰ ਦੱਸਿਆ ਸਾਰੀ ਗੱਲਬਾਤ ਤੇ ਫਿਰ ਫਿਰ ਪੁਲਿਸ ਕੋ ਗਏ, ਪੁਲਿਸ ਨੇ ਕਾਰਵਾਈ ਕੀਤੀ ਮਾੜੀ ਮੋਟੀ।
ਜਦੋਂ ਪਿੰਡਾਂ ਦੇ ਵਿੱਚ ਪੰਚਾਇਤਾਂ ਬਹਿੰਦੀਆਂ ਵਾ, ਕੋਈ ਆਪਣੀ ਪੰਚਾਇਤ ਨਾਲ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਪੰਚਾਇਤ ਇਕੱਠੀ ਹੋ ਕੇ ਜਾਵੇ, ਬੰਦਾ ਅਰੈਸਟ ਕਰਾਵੇ, ਜਾਂ ਕੁਝ ਵੀ ਨਹੀਂ ਇਸ ਪਿੰਡ ਦੇ ਵਿੱਚ ਇਦਾਂ ਦਾ?
ਇਸ ਪਿੰਡ 'ਚ ਕੁਛ ਨਹੀਂ ਗਿਆ।
ਕੋਈ ਮੋਹਤਬਰ ਬੰਦਾ ਨਹੀਂ ਹੈਗਾ ਇੱਥੇ?
ਇੱਥੇ ਮੋਤਬਾਰ ਬੰਦੇ ਹੈਗੇ ਆ ਤੇ ਸੱਦੋ ਤਾਂ ਆਉਣਾ ਨਹੀਂ ਬਿੱਲਿਆ ਬਿੱਲਾ ਆ ਆਉਂਦਾ ਨਹੀਂ।
ਅੱਛਾ, ਆਪੇ ਨਹੀਂ ਵੋਟਾਂ ਮੰਗਣ ਆਉਂਦੇ ਆ, ਉਦਾਂ ਨਹੀਂ ਆਉਂਦੇ।
ਵੋਟਾਂ ਮੰਗਣਾ ਤੇ ਉਦਾਂ ਨਹੀਂ ਆਉਂਦਾ।
ਸੋ ਹੋਰ ਵੀ ਲੋਕੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਭਾਜੀ ਤੁਹਾਡਾ?
ਮਹਿੰਦਰ ਸਿੰਘ।
ਮਹਿੰਦਰ ਜੀ, ਕੀ ਸਾਰੀ ਗੱਲਬਾਤ ਹੋਈ ਆ? ਜਿਹੜੀਆਂ ਗੱਲਾਂ ਕਹਿ ਰਹੇ ਆ ਸਾਰੀ ਸੱਚ ਹੈ ਕਿ ਆਪਣੇ ਵੱਲੋਂ ਬਣਾਈਆਂ ਇਹਨਾਂ ਨੇ?
ਨਹੀਂ ਨਹੀਂ, ਇਹ ਸੱਚ। ਹਾਂਜੀ, ਇਹ ਉੱਨੀ ਤਰੀਕ ਨੂੰ ਆਏ, ਇੱਥੋਂ ਦੀ ਇਹਨਾਂ ਦੀ ਕੰਧ ਟੱਪੀ, ਉੱਪਰ ਚੜੇ ਛੇ ਸੱਤ ਜਣੇ।
ਆ ਨਾਲ ਦੀ ਜਿਹੜੀ ਘਰ ਦੀ ਕੰਧ ਟੱਪੀ ਹੈ?
ਹਾਂਜੀ, ਇਹਨਾਂ ਘਰ ਵਾ।
ਠੀਕ ਹੈ।
ਛੇ ਸੱਤ ਜਣੇ ਸੀਗੇ, ਉੱਪਰ ਚੜ ਕੇ ਇਹਨੂੰ ਕੁੱਟਿਆ, ਫੜਿਆ, ਮਾਰ ਕੁੱਟ ਕੀਤੀ ਚੰਗੀ, ਤਾਂ ਮੁੰਡਾ ਲੈ ਕੇ ਫਰਾਰ ਹੋ ਗਿਆ।
ਆਮ ਆਦਮੀ ਪਾਰਟੀ ਕਹਿੰਦੀ ਸੀ ਅਫਸਰਸ਼ਾਹੀ ਖਤਮ ਹੋ ਜਾਣੀ ਹੈ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪਿੰਡ ਦੇ ਵਿੱਚ ਇੱਕ ਵਿਅਕਤੀ ਨੂੰ ਘਰ ਦੇ ਅੰਦਰ ਨਾਲ ਦੀਆਂ ਕੰਧਾਂ ਟੱਪ ਕੇ ਅੰਦਰ ਕੁੱਟ ਕੇ ਗਏ ਆ, ਥੱਲੇ ਧੜੱਲੇ ਨਾਲ ਜਨਾਨੀ ਖੜੀ ਜਿੰਨੇ ਬੰਦੇ ਸੱਦੇ ਆ, ਤੇ ਪੁਲਿਸ ਵਾਲੇ ਅਜੇ ਤੱਕ ਅਰੈਸਟ ਨਹੀਂ ਪਾ ਰਹੇ, ਲੱਗਦਾ ਕਿ ਅਫਸਰਗਿਰੀ ਖਤਮ ਹੋ ਗਈ ਆਮ ਆਦਮੀ ਪਾਰਟੀ ਦੀ ਸਰਕਾਰ?
ਹਾਂਜੀ ਹਾਂਜੀ।
ਕਿੱਦਾਂ ਦੀ ਕਿੱਦਾਂ ਦੀ ਦੇਖਦੇ ਹੋ ਆਮ ਆਦਮੀ ਪਾਰਟੀ ਸਰਕਾਰ ਨੂੰ?
ਹਾਂ, ਕੁਛ ਵੀ ਨਹੀਂ। ਆਮ ਆਦਮੀ ਸਰਕਾਰ ਕਾਹਦੀ ਹੈ ਜੀ, ਜੇ ਕੋਈ ਪੁੱਛੇ ਗਿੱਛੇ ਹੀ ਨਹੀਂ, ਕੋਈ ਕੁਛ ਪਿੱਛਾ ਹੀ ਨਹੀਂ ਕੀਤਾ, ਤਾਂ ਉਹ ਸਰਕਾਰ ਕਾਹਦੀ ਹੋਈ?
ਆਉਂਦੇ ਟਾਈਮ 'ਚ ਦੇਖਣਾ ਚਾਹੋਗੇ ਇੱਦਾਂ ਦੀ ਸਰਕਾਰ?
ਹੁਣ।
ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਪਿਆਰਾ ਰਾਮ ਹੈ।
ਪਿੰਡ ਦੇ ਹੀ ਹੋ ਭਾਜੀ ਤੁਸੀਂ ਵੀ?
ਪਿੰਡ ਦੇ ਹੀ ਹਾਂ।
ਕਿੱਦਾਂ ਦਾ ਬੰਦਾ ਭਾਜੀ ਇਹ ਜਿਹਦੇ ਲੱਤਾਂ ਲੁੱਤਾਂ ਤੋੜੀਆਂ ਗਈਆਂ, ਮੁੰਡੇ ਘਰ ਦੇ ਅੰਦਰ ਵੜੇ?
ਬਹੁਤ ਗੋਡੇ ਆਦਮੀ ਕਹੀਏ ਕਿਸੇ ਨਾਲ ਇੱਥੇ ਨਹੀਂ ਵਾਧਾ ਘਾਟਾ, ਬੜਾ ਸੋਹਣਾ ਟਾਈਮ ਪਾਸ ਕਰਦੇ ਆ।
ਤੇ ਕਦੀ ਪਿੰਡ ਵਾਲੇ ਬੰਦੇ ਇਕੱਠੇ ਹੋ ਕੇ ਨਹੀਂ ਗਏ ਥਾਣੇ ਦੇ ਅੰਦਰ ਗੱਲਬਾਤ ਕਰਨ ਲਈ ਕਿ ਸਾਡੇ ਬੰਦੇ ਸੁਣਵਾਈ ਨਹੀਂ ਤੁਸੀਂ ਕੀਤੀ?
ਦੇਖੋ, ਅਸੀਂ ਹੈਗੇ ਅਨਪੜ੍ਹ, ਜਿਹੜੀ ਸਹੀ ਗੱਲ ਆ। ਅਸੀਂ ਤਾਂ ਕਿਤੇ ਜਾਣ ਵਾਲੇ ਨਹੀਂ, ਅਸੀਂ ਤਾਂ ਡਰ ਲੱਗਦੇ ਦੂਰੋਂ ਖੜੇ ਲੜਾਈਆਂ ਤੋਂ। ਲ- ਅੱਜ ਕੱਲ੍ਹ ਤਾਂ ਲੜਾਈ ਜਿਹੜੇ ਛਡਾਉਣ ਵਾਲਾ ਉਹਨੂੰ ਵੀ ਅਹ ਕਹਿੰਦੇ ਛੱਡਣਾ ਨੀਗਾ।
ਤਾਂ ਇਸ ਕਰਕੇ ਡਰ ਲੱਗਦੇ ਆ, ਕਹੀਦਾ ਦੂਰੇ ਰਹੋ। ਤਾਂ ਕਰੀਏ ਜੇ- ਕਰੀਏ ਕੀ ਆ, ਉਹ ਦੂਰੋਂ ਹੀ ਦੇਖਦੇ ਸੀਗੇ, ਇੱਥੇ ਗੱਡੀ 'ਚ ਅ, ਆਏ ਆ ਕਈ ਜਣੇ ਸੀਗੇ, ਹੁਣ ਕੋਠੇ ਤੋਂ ਚੜ੍ਹ ਕੇ ਇੱਧਰ ਦੀ ਕੁੱਟ ਮਾਰ ਕਰਕੇ ਚਲੇ ਗਏ।
ਸੋ ਇਹ ਉਹ ਘਰ ਹੈ, ਤੁਹਾਨੂੰ ਘਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਜਿੱਥੋਂ ਜਿਹੜੀ ਹੈ ਟੱਪੇ ਗਏ ਸੀਗੇ। ਇਹ ਘਰ ਹੈ ਜਿਨ੍ਹਾਂ ਦਾ ਕਹਿਣਾ ਹੈ ਜਾਂ ਗਵਾਂਢ ਜਿਨ੍ਹਾਂ ਦੇ ਨਾਲ ਲੜਾਈ ਝਗੜਾ, ਉਹਨਾਂ ਨੇ ਕਿਹਾ ਕਿ ਇੱਥੋਂ ਜਿਹੜੀ ਚੜ੍ਹ ਕੇ ਉਸ ਤੋਂ ਬਾਅਦ ਕੰਧ ਟੱਪ ਕੇ ਬਿਲਕੁਲ ਜਿਹੜਾ ਥੋੜਾ ਫਾਸਲਾ ਹੈ ਇੱਥੋਂ ਮੁੰਡੇ ਟੱਪੇ ਸੀਗੇ ਤੇ ਥੱਲੇ ਜਿਹੜੀ ਆ ਉਸ ਵਿਅਕਤੀ ਦੀ ਜਿਹੜੀ ਆ ਉਹ ਘਰ ਵਾਲੀ ਖੜੀ ਸੀ, ਜਿਹਦੇ ਨਾਲ ਉਸ ਤੋਂ ਬਾਅਦ ਸਾਰੀ ਜਿਹੜੀ ਅ, ਲੜਾਈ ਝਗੜਾ ਹੁੰਦਾ ਆ। ਫਿਰ ਗੱਲਬਾਤ ਕਰਦੇ ਆ ਭਾਜੀ, ਜਦੋਂ ਦਿਖਾਓ ਕੀ ਦਿਖਾਣਾ ਚਾਹੁੰਦੇ?
ਅਖਬਾਰ ਦੇ ਵਿੱਚ ਸਰ ਸਰ ਸਾਨੂੰ ਕਢਾਉਣਾ ਪਿਆ, ਪੁਲਿਸ ਐਕਸ਼ਨ ਨਹੀਂ ਲੈ ਰਹੀ ਸੀ।
ਓਕੇ, ਸੋ ਤਸਵੀਰਾਂ ਦਿਖਾਉਂਦੇ ਆ ਕਿ ਅਖਬਾਰ ਦੇ ਵਿੱਚ ਜਿਹੜੀ ਇਹਨਾਂ ਦੀ ਖਬਰ ਲੱਗੀ ਹੋਈ ਹੈ, ਦੇਖ ਸਕਦੇ ਹੋ ਕਿ ਲੱਤ ਜਿਹੜੀ ਹੈ ਇਸ ਟਾਈਮ ਟੁੱਟੀ ਹੋਈ ਹੈ। ਠੀਕ ਹੈ।
ਬਾਕੀ ਐਮ ਐਲ ਆਰ ਵੀ ਕੱਟ ਹੋਈ, ਉਹ ਸਰਕਾਰੀ ਐਮ ਐਲ ਆਰ ਕੱਟ ਹੋਈ ਵਾ ਤੇ ਬਸ ਇਹ।
ਜਦੋਂ ਭਾਜੀ ਲੜਾਈ ਝਗੜਾ ਹੁੰਦਾ, ਉਸ ਤੋਂ ਬਾਅਦ ਮੁੰਡੇ ਤੁਹਾਡੇ ਬੇਟੇ ਨੂੰ ਲੈ ਕੇ ਚੱਲ ਜਾਂਦੇ, ਉਸ ਚੀਜ਼ ਦੀ ਕੋਈ ਫੁਟੇਜ ਵਗੈਰਾ ਤੁਹਾਡੇ ਵੱਲੋਂ ਤੋਂ ਰਿਕਾਰਡ ਹੋਈ ਕੋਈ ਕਿ ਨਹੀਂ?
ਹਾਂਜੀ, ਫੁਟੇਜ ਵਗੈਰਾ ਰਿਕਾਰਡ ਕੈਮਰੇ ਬੰਦ ਸੀਗੇ ਉਹਨਾਂ ਦਿਨਾਂ ਦੇ ਵਿੱਚ, ਇਹ ਕਹਿ ਕਹਿ ਰਹੇ ਆ। ਠੀਕ ਹੈ ਜੀ, ਬਟ ਗਵਾਹੀ ਆ ਜਿਹਨਾਂ ਨੇ ਦੇਖਿਆ ਕਿ ਆਈ ਵਿਟਨੈਸ।
ਤੇ ਤੁਸੀਂ ਇੱਕ ਵਾਰ ਵੀ ਉੱਚ ਅਧਿਕਾਰੀ ਨੂੰ ਮਿਲੇ ਜਿਹੜੇ ਹੁਣ ਐਸਐਸਪੀ ਆਏ ਆ, ਪੰਦਰਾਂ ਦਿਨ ਹੋਏ ਆ?
ਡੀਐਸਪੀ ਨੂੰ ਡੀਐਸਪੀ ਨੂੰ ਸਰ ਫੋਨ ਕੀਤਾ ਸੀਗਾ ਮੈਂ।
ਡੀਐਸਪੀ ਨੇ ਤਾਂ ਤੁਹਾਡੇ ਕੀ ਕਰਨਾ, ਜਿਹਨੇ ਪਹਿਲੇ ਨਹੀਂ ਕੀਤਾ ਉਹਨੇ ਹੀ ਕਰਨਾ। ਜਿਹੜੇ ਹੁਣ ਨਵੇਂ ਐਸਐਸਪੀ ਆਏ ਆ ਗੁਰਮੀਤ ਸਿੰਘ ਜਿਹੜੇ ਆਏ ਹੈਗੇ ਆ, ਪੰਦਰਾਂ ਦਿਨ ਹੋਏ ਉਹਨਾਂ ਨੂੰ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ, ਗੁਰਮੀਤ ਸਿੰਘ ਦੇ ਵੈ- ਵੈਸੇ ਮੈਂ ਜਾਣਦਾ, ਵੈਸੇ ਉਹਨਾਂ ਦੀ ਗੱਲਬਾਤ ਸੁਣੀ, ਵਧੀਆ ਜਾਣੀ ਕਿ ਰਿਸਪੌਂਸ ਉਹਨਾਂ ਦਾ।
ਮਿਲੇ ਸੀ ਕਿ ਤੁਸੀਂ ਜਾ ਕੇ?
ਨਹੀਂ ਮਿਲਿਆ ਨਹੀਂ, ਵੈਸੇ ਜਾਣੀ ਕਿ ਵਧੀਆ ਲੱਗਾ ਮੈਨ- ਮੈਨੂੰ ਜਾਣੀ ਕਿ ਸਿਸਟਮ ਉਹਨਾਂ ਦਾ। ਹੁਣ ਮਿਲ ਲਵਾਂਗੇ, ਮੈਂ ਆਸ ਕਰਦਾ ਵੀ ਜਾਣੀ ਕਿ ਵਧੀਆ ਜਾਣੀ ਕਿ ਉਹ ਸਟੈਪ ਲੈਣਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਸ਼ਾਸਨ ਤੋਂ ਇਹ ਮੰਗ ਕਰਦਾ ਸਰ ਵੀ ਜਾਣੀ ਕਿ ਇਸ ਜੋ ਬਣਦੀ ਕਾਰਵਾਈ ਹੈ, ਪਲੱਸ ਐਡੀਸ਼ਨ ਆਫ ਸੈਕਸ਼ਨ, ਜਾਣੀ ਕਿ ਜਿਹੜਾ ਜੋ ਬਣਦਾ ਹੈਗਾ ਘਰ ਤੇ ਕਬਜ਼ਾ ਅਹ, ਹਮਲਾ ਕਰਨਾ, ਉਹਦੇ ਬਾਰੇ ਜਾਣੀ ਕਿ ਉਹਨੂੰ ਐਡੀਸ਼ਨ ਕੀਤੀ ਜਾਵੇ ਤੇ ਇਹਨਾਂ ਤੇ ਕਾਰ ਬਣਦੀ ਕਾਰਵਾਈ ਕੀਤੀ ਜਾਵੇ ਸਰ।
ਸੋ ਇਹ ਸੀਗੇ ਜਿਹੜੇ ਅਹ, ਪੀੜਿਤ ਲੋਕ ਆ ਜਿਨ੍ਹਾਂ ਦੇ ਨਾਲ ਜਿਹੜੀ ਸਾਰੀ ਗੱਲਬਾਤ ਹੋਈ ਆ, ਮਹੱਲੇ ਨਿਵਾਸੀਆਂ ਦੇ ਨਾਲ ਵੀ ਸਾਰੀ ਗੱਲਬਾਤ ਹੋਈ ਆ, ਜਿੱਥੇ ਮਹੱਲੇ ਨਿਵਾਸੀਆਂ ਨੇ ਇੰਨੀ ਗੱਲ ਕਹੀ ਹੈ ਕਿ ਜਿਹੜੀ ਵੀ ਜਿਹੜੀ ਸਾਰੀ ਗੱਲਬਾਤ ਹੋਈ ਆ ਉਹ ਬਿਲਕੁਲ ਸੱਚ ਹੋਈ ਆ, ਵਾਕਈ ਮੁੰਡੇ ਜਿਹੜੇ ਟੱਪ ਕੇ ਆਏ ਸੀਗੇ। ਉੱਥੇ ਪ੍ਰਸ਼ਾਸਨ ਵੱਲੋਂ ਜਿਹੜਾ ਆ ਪਰਚਾ ਵੀ ਦਰਜ ਕੀਤਾ ਗਿਆ, ਪਰ ਜਿਹੜੀ ਬਣਦੀ ਧਾਰਾਵਾਂ ਆ ਉਹ ਨਹੀਂ ਲਾਈ ਗਈ। ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਜਿਹੜਾ ਆ ਅ, ਜਿਸ ਤਰ੍ਹਾਂ ਸਾਰੇ ਕਹਿੰਦੇ ਆ ਕਿ ਜਿਹੜੀ ਕੁੱਤੀ ਹੈ ਜਿਹੜੀ ਚੋਰਾਂ ਨਾਲ ਜਦੋਂ ਰਲ ਜਾਂਦੀ ਹੈ, ਬਿਲਕੁਲ ਕਿਤੇ ਨਾ ਕਿਤੇ ਪ੍ਰਸ਼ਾਸਨ ਨੇ ਉਸੇ ਤਰ੍ਹਾਂ ਜਿਹੜੀ ਦੂਜੀ ਪਾਰਟੀ ਦਾ ਸਾਥ ਦਿੱਤਾ ਹੈ ਤੇ ਸਹੀ ਧਾਰਾਵਾਂ ਜਿਹੜੀਆਂ ਨਹੀਂ ਲਗਾਈਆਂ ਗਈਆਂ। ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਸ ਅ, ਜਿਹੜੀ ਇਹ ਖਬਰ ਹੈ, ਖਬਰ ਜਿਹੜੀ ਐਸਐਸਪੀ ਜਿਹੜੇ ਨਵੇਂ ਰੂਲਰ ਆਏ ਆ ਗੁਰਮੀਤ ਸਿੰਘ ਜੀ, ਉਹਨਾਂ ਦੇ ਕੋਲ ਜਿਹੜੀ ਖਬਰ ਲਿਜਾਈ ਜਾਏਗੀ ਤੇ ਪੂਰਾ ਜਿਹੜਾ ਵਾ ਇਨਸਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਸਾਡੇ ਵੱਲੋਂ ਪੂਰੀ ਸਪੋਰਟ ਕਰਕੇ ਕਰਾਈ ਜਾਏਗੀ। ਜਿਹੜਾ ਪੀੜਿਤ ਹੈ ਉਹਨੂੰ ਵੀ ਇੱਕ ਵਾਰੀ ਐਸਐਸਪੀ ਦਫ਼ਤਰ ਜ਼ਰੂਰ ਸਾਡੇ ਵੱਲੋਂ ਵੀ ਅਸੀਂ ਨਾਲ ਜਾ ਕੇ ਖੁਦ ਪੇਸ਼ ਕਰਾਵਾਂਗੇ ਤੇ ਜਿਹੜੀ ਬਣਦੀ ਕਾਰਵਾਈ ਉਹ ਦਵਾਵਾਂਗੇ ਤਾਂ ਕਿ ਜਿਹੜਾ ਪੀੜਿਤ ਅ, ਜਿਹੜਾ ਵਿਅਕਤੀ ਹੈ ਉਹਨੂੰ ਜਿਹੜਾ ਇਨਸਾਫ ਹੈ ਮਿਲ ਸਕੇ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿ ਜਿਹੜਾ ਪ੍ਰਸ਼ਾਸਨ ਹੈ ਕਿੰਨੀ ਕੁ ਜਲਦੀ ਜਿਹੜੀ ਕੁੰਭਕਰਨ ਦੀ ਨੀਂਦ ਤੋੜਦਾ ਹੈ ਤੇ ਜਿਹੜੀ ਬਣਦੀ ਕਾਰਵਾਈ ਆ ਦੋਸ਼ੀਆਂ ਦੇ ਖਿਲਾਫ ਕਰਦਾ ਹੈ ਤੇ ਜਿਹੜਾ ਪੀੜਿਤ ਹੈ ਉਹਨੂੰ ਇਨਸਾਫ ਜਿਹੜਾ ਮਿਲਦਾ ਹੈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।